Protein shake ਪੀਣ ਲੱਗ ਪਈ ਅੱਜ ਕੱਲ। ਉਹ ਲਿਬੜ ਗਿਆ ਮੂੰਹ।
ਕੀ ਗੱਲ ਆ, ਨੀ ਮੂੰਹ ਲਵੇੜਿਆ ਤੂੰ? ਹੈਂ, ਕੀ ਖਾਧਾ ਈ? ਚਾਕਲੇਟ। ਚੋਕਲੇਟਾਂ ਬਹੁਤ ਖਾਣੀ ਤੂੰ, ਮੂੰਹ ਵੇਖ ਕਿਵੇਂ ਲਵੇੜਿਆ। ਖਾਣ ਦੀ ਅਕਲ ਹੈ ਨਹੀਂ ਤੈਨੂੰ? ਤੇਰੀ ਮੰਮੀ ਨੇ ਆ ਜਾਣਾ ਅੱਜ ਤੇ ਤੇਰੇ ਲਫੜੇ ਵੇਖੀ ਪਵਾਉਣਾ ਮੈਂ ਤੇਰੀ। ਖੁਸ਼ੀ, ਬਹੁਤ ਖੁਸ਼ੀ।
ਮੋਟੇ ਹੋਣੀ ਅੱਜ ਕਿੱਧਰੋਂ ਆਏ ਆ?
ਲਓ ਮੇਰੇ ਵੀਰੋ, ਗੋਰਾ ਜੀ ਕਹਿੰਦੇ ਡਸਟ ਤੋਂ ਅਲਰਜੀ ਮੰਨਦੇ ਹੋਏ ਮਾਸਕ ਲਾ ਕੇ ਕਹਿੰਦੇ ਉੱਤੇ ਚੜੇ ਹੋਏ ਨੇ। ਹੈਂ ਮੁੰਡੇ ਕਹਿੰਦੇ ਮੇਰੇ ਵੀਰੋ ਚੜ ਚੁੱਕੇ ਨੇ, ਕੁੱਪ ਜ਼ਿਆਦਾ ਉੱਚਾ ਹੋ ਗਿਆ ਤੇ ਆਰਜੀ ਲਿਫਟ ਲਵਾ ਥੱਲੇ ਇਹਨਾਂ ਨੂੰ। ਓਏ ਬੱਸ ਕਰ, ਇੱਥੇ ਲਾ, ਲਿਫਟ ਡਾਊਨ ਕਰ, ਡਿੱਗਣ ਤੂੜੀ ਤੇ ਡਿੱਗਣ।
ਤੂੰ ਆਪਦੀ ਗੱਲ ਕਰ ਇੱਧਰ, ਅਸੀਂ ਤਾਂ ਹਨੇਰੇ 'ਚ ਦਿਖ ਜਾਂਦੇ ਆ, ਅਸੀਂ ਤਾਂ ਹਨੇਰੇ 'ਚ ਦਿਖ ਜਾਂਦੇ ਆ। ਨਹੀਂ ਵੀਰੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕੱਲ੍ਹ ਨੂੰ ਪਹਿਲਾਂ ਤੁਸੀਂ ਦੋਵਾਂ ਨੇ, ਠੀਕ ਆ, ਕਿਹੜਾ ਕੰਮ ਕਰਨਾ ਵਾ? Protein ਸ਼ੇਕ ਪੀਣ ਲੱਗ ਪਈ ਅੱਜ ਕੱਲ। ਉਹ ਲਿਬੜ ਗਿਆ ਮੂੰਹ। ਮੈਂ ਨਹੀਂ ਪੀਣਾ, ਪੀ ਲਾ ਹੁਣ ਸਾਰਾ ਪੀ ਲਾ ਵੀ ਆ ਇਹਦੀ ਐ ਐ। ਆ ਸਹੁੰ ਆ ਮੇਰੇ ਯਾਰਾਂ ਦੋਸਤਾਂ ਨੂੰ, ਜੇ ਕੋਈ ਆਣ ਕੇ ਸ਼ੀਸ਼ੇ ਤੇ ਆਣ ਕੇ ਫੋਟੋਆਂ ਖਿੱਚੇ, ਕਿਉਂਕਿ ਸਾਫ਼ ਕਰਨਾ ਪੈਂਦਾ ਤੇ ਅੱਜ ਆਪ ਸਾਫ਼ ਕਰਨਾ ਪਿਆ, ਘਰਦਿਆਂ ਨੇ ਨਹੀਂ ਕੀਤਾ। ਬਦਤਮੀਜੋ।
ਕੀ ਗੱਲ ਆ, ਨੀ ਮੂੰਹ ਲਵੇੜਿਆ ਤੂੰ? ਹੈਂ, ਕੀ ਖਾਧਾ ਈ? ਚਾਕਲੇਟ। ਚੋਕਲੇਟਾਂ ਬਹੁਤ ਖਾਣੀ ਤੂੰ, ਮੂੰਹ ਵੇਖ ਕਿਵੇਂ ਲਵੇੜਿਆ। ਖਾਣ ਦੀ ਅਕਲ ਹੈ ਨਹੀਂ ਤੈਨੂੰ? ਤੇਰੀ ਮੰਮੀ ਨੇ ਆ ਜਾਣਾ ਅੱਜ ਤੇ ਤੇਰੇ ਲਫੜੇ ਵੇਖੀ ਪਵਾਉਣਾ ਮੈਂ। ਤੇਰੀ ਮੰਮੀ ਨੂੰ ਭੇਜਣੀ ਠੀਕ ਹੈ। ਹਾਂ, ਕਿਤਨੀ ਖੁਸ਼ੀ, ਬਹੁਤ ਖੁਸ਼ੀ, ਬਹੁਤ ਖੁਸ਼ੀ।
ਆਪਣੇ ਵਾਲੀ ਮਸ਼ੀਨ ਵੀ ਚੱਲ ਪਈ ਅੱਜ। ਚੱਲੂ ਅੱਜ ਵੱਡੇ ਵੱਡੇ ਟਰਾਲੇ ਹੀ ਲਾਏ ਆਪਾਂ ਤਾਂ।
ਲਓ ਮੇਰੇ ਵੀਰੋ, ਗੋਰਾ ਜੀ ਕਹਿੰਦੇ ਡਸਟ ਤੋਂ ਅਲਰਜੀ ਮੰਨਦੇ ਹੋਏ ਮਾਸਕ ਲਾ ਕੇ ਕਹਿੰਦੇ ਉੱਤੇ ਚੜੇ ਹੋਏ ਨੇ। ਹੈਂ, ਇਹਨਾਂ ਨੂੰ ਨਹੀਂ ਕੰਡ ਲੜਦੀ, ਕਹਿੰਦੇ ਇਹਨਾਂ ਨੂੰ ਨਹੀਂ ਘੱਟਾ ਚੜਦਾ ਦੋਵਾਂ ਨੂੰ ਚੋਬਰਾਂ ਨੂੰ। ਇੱਧਰ ਵੇਖ ਤੂੰ ਕਿਉਂ। ਹਾਂ, ਉਹ ਪੀਜੀਆਈ ਨਰਸਾਂ ਵਾਂਗੂ ਤੂੰ ਵੀ ਮੂੰਹ ਤੇ ਮਾਸਕ ਲਾਉਣਾ ਨਹੀਂ ਅੱਜ ਸ਼ਾਮ ਤਾਈਂ। ਆਹੋ ਚਲਿਏ ਦੱਬ ਦਈਏ ਕਿੱਲੀ। ਯਾਰ ਭਰਾ ਨਹੀਂ ਫਿਰ ਯਾਰ ਪਤਾ ਲੱਗਿਆ ਯਾਰ ਨਰਸਾਂ ਵਾਂਗੂ ਮੂੰਹ ਦਾ ਮਾਸਕ ਨਾ ਲਵੇ ਅੱਜ। ਆਹੋ।
ਇਹਦੇ ਲਾ ਚਾਰ ਫਸਾ ਦੇ ਇਹਦੇ ਬੁੱਲਾਂ 'ਚ, ਇਕੱਠੀਆਂ ਫਸਾ ਦੇ ਚਾਰ। ਓਏ ਵੇਖੀ ਕਿੰਨੀਆਂ ਫਸ ਜਾਂਦੀਆਂ ਇਹਦੇ ਬੁੱਲਾਂ 'ਚ। ਲਾ ਕੇ ਵਿਖਾਈ ਗੋਰੇ, ਗੋਰੇ ਲਾ ਕੇ ਤਾਂ ਵਿਖਾ ਕਿੰਨੀਆਂ ਲਾ ਕੇ, ਕਿੰਨੀਆਂ ਫਸ ਜਾਂਦੀਆਂ ਗੋਰੇ ਤੇਰੇ ਮੂੰਹ 'ਚ ਓਏ। ਇਹ ਉਹਨੂੰ ਵੀ ਕੋਈ ਰੋਕੋ, ਪਾਣੀ ਪਾਈ ਜਾਂਦਾ ਸਵੇਰ ਦਾ ਥੱਲੇ। ਚਾਰ ਓਏ ਖਾਣਾ ਖਾਣੀਆਂ ਲਾ ਕੇ ਵਿਖਾ, ਲਾ ਕੇ ਵਿਖਾ। ਤੇ ਚਾਹ ਕੋਈ ਨਹੀਂ, ਚਾਹ ਦੇ ਨਾਲ ਡਬਲ ਅਸਰ ਹੋਏਗਾ। ਲਾ ਕੇ ਵਿਖਾ ਕਿੰਨੀਆਂ ਲਾ ਲੈਣਾ ਗੋਰੇ ਇਕੱਠੀਆਂ, ਦੋ ਕਿ ਚਾਰ? ਦੋ ਇਕੱਠੀਆਂ ਲਾ ਲੈਣਾ। ਤੂੰ ਕਿੰਨੀਆਂ ਲਾ ਲੈਣਾ ਭਾਈ? ਤੂੰ ਕਿੰਨੀਆਂ ਲਾ ਲੈਣਾ ਇਕੱਠੀਆਂ? ਕਿੰਨੀਆਂ ਫਸਾ ਲੈਣਾ ਬੁੱਲਾਂ 'ਚ? ਦੋ ਹੀ ਆ ਭਾਊ। ਇਹਦੇ 'ਚ ਮੈਂ ਦੋ ਦੋ ਲਾ ਕੇ ਵੇਖ ਲੈ, ਕਿਉਂ ਦੋ ਦੋ ਲਾ ਕੇ ਬੰਦ ਹੋ ਜਾਂਦੇ ਬੰਦੇ। ਐ ਐ ਹੌਲੀ ਹੌਲੀ ਹੌਲੀ, ਕਿਤੇ ਪੌੜੀ ਥੱਲੇ ਹੀ ਨਾ ਭਾਜੇ। ਓਏ ਗੱਗੂ ਓਏ, ਇੱਧਰ ਦੋ ਲਾ ਲੀਆਂ, ਅੱਖਾਂ ਨਹੀਂ ਖੋਲਦੀਆਂ ਪਈਆਂ। ਕਰੀਏ ਨਿੱਬੂ ਨੁੱਬੂ ਲਿਆਓ ਇਹਦੇ ਲਈ, ਇਹਨੂੰ ਨਹੀਂ ਦੀਂਦਾ ਅੱਜ ਕੀ ਕਰਦਾ ਕੀ ਨਹੀਂ। ਕਦੇ ਕੁੱਪ ਤੇ ਚੜ ਜਾਂਦਾ, ਕਦੇ ਥੱਲੇ ਆ ਜਾਂਦਾ, ਕਦੇ ਪਾਣੀ ਲਾਈ ਜਾਂਦਾ ਏ। ਬੰਦੇ ਕੁੱਪ ਜ਼ਿਆਦਾ ਉੱਚਾ ਹੋਣ ਕਰਕੇ ਪੌੜੀਆਂ ਨਾਲ ਉਤਰਿਆ ਨਹੀਂ ਜਾ ਰਿਹਾ ਸੀ। ਤੇ ਓਏ ਇੱਕ ਦੂਜੇ ਨੂੰ ਵੀ ਚੜ ਲੈਂਦੀ ਖਰਜੀ, ਦੂਜਾ ਵੀ ਆ ਗਿਆ, ਖੜ ਜਾ। ਇਹ ਲੋ ਵੀ ਮੇਰੇ ਵੀਰੋ, ਮੁੰਡੇ ਕਹਿੰਦੇ ਮੇਰੇ ਵੀਰੋ ਚੜ ਚੁੱਕੇ ਨੇ, ਕੁੱਪ ਜ਼ਿਆਦਾ ਉੱਚਾ ਹੋ ਗਿਆ ਤੇ ਆਰਜੀ ਲਿਫਟ ਲਵਾਈ ਵੀਰਾਂ ਵਾਸਤੇ। ਨੀਵੀਂ ਵੀ ਕਰੀਏ, ਨੀਵੀਂ ਵੀ ਕਰੀਏ, ਹੌਲੀ ਹੌਲੀ ਲਿਫਟ ਇੱਕ ਹੱਥ ਨਾਲ ਹੌਲੀ ਹੌਲੀ ਨੀਵੀਂ ਵੀ ਕਰੀਆ। ਜੇ ਡਿੱਗਣ ਤੇ ਤੂੜੀ ਤੇ ਡਿੱਗਣ। ਹੌਲੀ ਹੌਲੀ ਨੀਵੀਂ ਕਰੀਆ, ਉਹ ਨੀਵੀਂ ਕਰੀਆ, ਲਿਫਟ ਨੀਵੀਂ ਕਰੀਆ, ਕਰਦੇ ਨੀਵੀਂ ਲਿਫਟ, ਲਾ ਦੇ ਥੱਲੇ ਇਹਨਾਂ ਨੂੰ। ਓਏ ਬੱਸ ਕਰ, ਇੱਥੇ ਲਾ, ਲਿਫਟ ਡਾਊਨ ਕਰ, ਡਿੱਗਣ ਤੂੜੀ ਤੇ ਡਿੱਗਣ। ਹੌਲੇ। ਉਹ ਲਿਫਟ ਅੜ ਗਈ ਏ, ਓਏ ਉਹ ਲਿਫਟ ਅੜ ਗਈ, ਝਟਕਾ ਮਾਰ। ਇਹਦੇ ਬੰਦੇ ਔੜੇ ਹੋਏ ਨੇ ਹਲੇ ਵੀ ਉੱਤੇ। ਕਾਕੇ ਕਿੱਥੇ ਫਸਾਤੇ ਬੰਦੇ ਤੂੰ, ਬੱਦਲਾਂ 'ਚ ਫਸਾਤੇ, ਉਹਨਾਂ ਦੀ ਜਾਨ ਨਿਕਲਣ ਵਾਲੀ ਹੋ ਗਈ। ਲਾ ਦੇ ਥੱਲੇ ਉਹਨਾਂ ਨੂੰ, ਕਿੱਧਰ ਲੜਾਈ ਫਿਰਦਾ।
ਉਹਦਾ ਹੀ ਆਓ ਆ ਗਿਆ ਜੀ। ਮੋਟੇ ਨਹੀਂ ਅੱਜ ਕਿੱਧਰੋਂ ਆਏ ਆ?
ਏਦਾਂ ਕਰਦੇ ਮੇਰੇ
ਕਰੀ ਚੱਲ ਕਰ।
ਓਏ ਰਾਤ ਨੂੰ ਜੇ ਨੀਲੀ ਲਾਈਟ ਜਗਾ ਦਈਏ, ਇਹਨੂੰ ਦਿਖਣਾ ਬੈੱਡ ਤੇ ਐਨਕ ਨਹੀਂ ਲੱਭਦੀ।
ਅਸੀਂ ਤਾਂ ਭਰਾਵਾ ਇਹੀ ਕਹਿੰਦੇ ਵੀ ਹਨੇਰੇ ਹੋ, ਇਹਦੋਂ ਹਨੇਰੇ ਨਾ
ਗੱਲ ਚੇਂਜ, ਗੱਲ ਚੇਂਜ, ਪਰਸਨਲ ਗੱਲਾਂ ਨਹੀਂ, ਤੂੰ ਆਪਦੀ ਗੱਲ ਕਰ ਇੱਧਰ। ਅਸੀਂ ਤਾਂ ਹਨੇਰੇ 'ਚ ਦੇਖ ਜਾਂਦੇ ਆ, ਅਸੀਂ ਤਾਂ ਹਨੇਰੇ 'ਚ ਦੇਖ ਜਾਂਦੇ ਆ। ਨਹੀਂ ਵੀਰੇ, ਅਸੀਂ ਦੇਖ ਜਾਂਦੇ ਆ। ਲਾਈਟਾਂ ਇੰਨੀਆਂ ਕਾਹਲੀ ਲਵਾਈਆਂ? ਲਾਈਟਾਂ ਇੰਨੀਆਂ ਕਾਹਲੀ ਲਵਾਈਆਂ?
7 ਵੱਜ ਗਏ, ਇਹਦੋਂ ਹਨੇਰਾ ਨਾ ਕਰਿਆ ਕਰੋ।
ਅਸੀਂ ਤਾਂ ਲਾਈਟ ਜਾ ਕੇ ਦੇਖ ਜਾਂਗੇ, ਤੇਰੀ ਵਿਰਲ ਦਾ ਕੀ ਕਰਾਂਗੇ? ਤੇਰੀ ਵਿਰਲ ਦਾ ਕੀ ਕਰਾਂਗੇ?
IPL ਦਾ ਸ਼ੌਂਕ।
ਕੋਹਲੀ ਖੇਡਦਾ ਪਿਆ। 37 ਬਣਾ ਗਿਆ ਅੱਜ ਤਾਂ, ਚੌਕੇ ਛੱਕੇ ਠੋਕੀ ਜਾਂਦਾ।
ਇਹਨਾਂ ਨੇ ਇੱਕ ਹੀ ਆਊਟ ਕੀਤਾ ਛੇਤੀ।
ਇੱਕ ਪਹਿਲੀ ਚ ਵੀ ਠੋਕ ਲਿਆ ਤੇ ਬਾਕੀ ਉੱਥੇ ਹੀ ਅੜ ਗਏ।
ਕਿਉਂ? ਕ੍ਰਿਕਟ ਦਾ ਬਾਹਲਾ ਜ਼ਿਆਦਾ ਫੈਨ ਆ ਮਾਮ ਕੌਰ ਮੁੰਡਾ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।